ਤੁਸੀਂ ਵੇਖ ਰਹੇ ਹੋ Ajit WebTV, ਮੈਂ ਨਵਾਂਸ਼ਹਿਰ ਤੋਂ ਜਸਵੀਰ ਸਿੰਘ ਨੂਰਪੁਰ, ਮੇਰੇ ਨਾਲ ਗੁਰਜਿੰਦਰ ਸਿੰਘ ਗੁਰੂ। ਅੱਜ ਅਸੀਂ ਪਹੁੰਚੇ ਹਾਂ ਅਜੇ ਮੰਗੂਪੁਰ ਜੀ ਦੇ ਗ੍ਰਹਿ ਵਿਖੇ, ਜਿਨ੍ਹਾਂ ਨੂੰ ਕਾਂਗਰਸ ਪਾਰਟੀ ਵੱਲੋਂ ਦੂਸਰੀ ਵਾਰ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ, ਜਿਨ੍ਹਾਂ ਨੇ ਵੱਡੀਆਂ ਜ਼ਿੰਮੇਵਾਰੀਆਂ ਸਾਂਭੀਆਂ ਨੇ ਤੇ ਪਹਿਲਾਂ ਵੀ ਪਾਰਟੀ ਦੇ ਲਈ ਅਣਥੱਕ ਮਿਹਨਤ ਕੀਤੀ ਹੈ ਤੇ ਪਾਰਟੀ ਨੂੰ ਇਕਜੁੱਟ ਕਰਨ ਲਈ ਬਹੁਤ ਯਤਨ ਕੀਤੇ ਨੇ ਤੇ ਪਾਰਟੀ ਨੂੰ ਮਜ਼ਬੂਤ ਕੀਤਾ ਹੈ। ਪਾਰਟੀ ਨੇ ਇਹਨਾਂ ਦੇ ਕੰਮਾਂ ਨੂੰ ਵੇਖਦਿਆਂ ਮੁੜ ਕੇ ਦੁਬਾਰਾ ਇਹਨਾਂ ਨੂੰ ਦੂਜੀ ਵਾਰ ਜ਼ਿਲ੍ਹਾ ਪ੍ਰਧਾਨਗੀ ਦਾ ਮਾਣ ਦਿੱਤਾ ਹੈ। ਆਓ ਆਪਾਂ ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਤੇ ਉਹਨਾਂ ਦੇ ਪਿਛੋਕੜ ਬਾਰੇ ਜਾਣਦੇ ਹਾਂ, ਕੀ ਕਹਿਣਾ ਚਾਹੁੰਦੇ ਆ। ਸਭ ਤੋਂ ਪਹਿਲਾਂ ਅਜੇ ਮੰਗੂਪੁਰ ਜੀ, ਆਪ ਜੀ ਦਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। Thank you ਜੀ, ਬਹੁਤ ਧੰਨਵਾਦ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਆ, ਜਿਹੜਾ ਤੁਸੀਂ ਅੱਜ ਦੂਸਰੀ ਵਾਰ ਤੁਹਾਨੂੰ ਜ਼ਿਲ੍ਹਾ ਪ੍ਰਧਾਨਗੀ ਦਾ ਮਾਣ ਮਿਲਿਆ, ਤੇ ਤੁਸੀਂ ਆਪਣੇ ਪਿਛੋਕੜ ਬਾਰੇ ਦੱਸੋ ਤੇ ਇਹਦੇ ਪਿੱਛੇ ਕਿ- ਕਿਸ ਤਰ੍ਹਾਂ ਦਾ ਜਿਹੜਾ ਤੁਹਾਡੀ ਮਿਹਨਤ ਹੈ ਰੰਗ ਲਿਆਈ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਪਰਮਾਤਮਾ ਦਾ ਬਹੁਤ-ਬਹੁਤ ਧੰਨਵਾਦ ਕਰਿਆ ਚਾਹੁੰਦਾ ਕਿ ਜਿਨ੍ਹਾਂ ਨੇ ਅਮਨ ਸੇਵਾ ਦਿੱਤੀ, ਉਹਦੇ ਨਾਲ ਪਾ- ਪਾਰਟੀ ਦੀ ਸਮੂਹ ਸੀਨੀਅਰ ਲੀਡਰਸ਼ਿਪ ਦਾ ਬੜਾ ਧੰਨਵਾਦ ਕਰਿਆ ਚਾਹੁੰਦਾ ਕਿ ਜਿਨ੍ਹਾਂ ਨੇ ਇਹ ਜ਼ਿੰਮੇਵਾਰੀ ਮੈਨੂੰ ਦਿੱਤੀ ਔਰ ਉਹਨਾਂ ਨੇ ਵਿਸ਼ਵਾਸ ਮੇਰੇ 'ਤੇ ਕੀਤਾ ਕਿ ਮੈਂ ਇਹ ਜ਼ਿੰਮੇਵਾਰੀ ਚੰਗੇ ਤਰੀਕੇ ਨਿਭਾ ਸਕਦਾ। ਜਦ ਅਸੀਂ ਗੱਲ ਕਰਦੇ ਹਾਂ ਕਿ ਆਪਣੇ ਪਿਛੋਕੜ ਦੀ ਗੱਲ ਕਰਦਾ ਤਾਂ ਮੈਂ Congress Party ਦੀ ਸੇਵਾ ਪਿਛਲੇ ਦਸ ਸਾਲ ਤੋਂ ਕਰਦਾ ਪਿਆ। ਜੋ ਜੋ ਡਿਊਟੀਆਂ ਮੇਰੀਆਂ ਲੱਗੀਆਂ, ਚਾਹੇ ਉਹ ਐਜ਼ ਏ ਅਬਜ਼ਰਵਰ ਲੱਗੀਆਂ, ਕੋਆਰਡੀਨੇਟਰ ਲੱਗੀਆਂ, ਬਾਈ ਇਲੈਕਸ਼ਨ ਵਿੱਚ ਡਿਊਟੀ ਲੱਗੀਆਂ, ਭਾਰਤ ਜੋੜੋ ਯਾਤਰਾ ਵਿੱਚ ਡਿਊਟੀਆਂ ਲੱਗੀਆਂ, ਜਾਂ ਅਗਰ ਗੱਲ ਕਰੀਏ Punjab ਦੇ ਮੁੱਦਿਆਂ ਦੀ ਗੱਲ ਕਰੀਏ, ਲੋਕ ਹਿੱਤਾਂ ਦੀ ਗੱਲ ਕਰ ਲਈਏ, ਜਿੱਥੇ ਕਿਤੇ ਕੋਈ ਵੀ ਮੈਨੂੰ ਲੱਗਦਾ ਕਿ ਆਵਾਜ਼ ਚੱਕਣ ਦੀ ਗੱਲ ਆਉਂਦੀ ਹੈ ਤਾਂ ਮੈਂ ਚੰਗੇ ਤਰੀਕੇ, ਚਾਹੇ ਉਹ Congress Party ਦੀ ਗੱਲ ਕਰ ਲਓ ਜਾਂ ਲੋਕਾਂ ਦੀ ਗੱਲ ਕਰ ਲਓ, ਮੈਂ ਪੂਰੇ ਜ਼ੋਰ ਨਾਲ ਆਵਾਜ਼ ਬੁਲੰਦ ਕੀਤੀ ਹੈ ਤਾਂ ਕਿ ਲੋਕਾਂ ਦੇ ਮਸਲੇ ਹੱਲ ਹੋ ਸਕਣ।
ਜਿਹੜਾ ਤੁਹਾਨੂੰ ਇਹ ਪਾਰਟੀ ਦੇ ਵਿੱਚ ਰਾਜਨੀਤੀ ਹੈ, ਤੁਹਾਨੂੰ ਪਿਛੋਕੜ ਚੋਂ ਮਿਲੀ ਹੈ?
ਹਾਂਜੀ, ਮੇਰੇ ਪਿਤਾ ਜੀ ਨੇ ਸਭ ਤੋਂ ਪਹਿਲਾਂ ਸਰਪੰਚੀ ਦਾ ਇਲੈਕਸ਼ਨ ਲੜਿਆ, ਉਸ ਤੋਂ ਬਾਅਦ ਉਹਨਾਂ ਨੇ ਬਲਾਕ ਸੰਮਤੀ ਦਾ ਇਲੈਕਸ਼ਨ ਲੜਿਆ, ਫਿਰ ਉਹ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਲੜਿਆ ਅਤੇ ਉਹਦੇ ਚੇਅਰਮੈਨ ਬਣੇ। ਉਸ ਤੋਂ ਬਾਅਦ ਉਹਨਾਂ ਨੇ ਤਿੰਨ ਇਲੈਕਸ਼ਨ ਲੜੇ, ਜਿਨ੍ਹਾਂ ਵਿੱਚੋਂ ਦੋ ਹਜ਼ਾਰ ਸਤਾਰਾਂ ਵਿੱਚੋਂ ਐਮ ਐਲ ਏ ਵੀ ਰਹੇ ਹੈਗੇ। ਅਤੇ ਉਹਨਾਂ ਦੇ ਨਾਲ ਨਾਲ ਜਿਹੜੀ ਸਿਆਸਤ ਹੈ ਮੈਂ ਵੀ ਕਰਦਾ ਪਿਆ ਔਰ ਸਿੱਖਦਾ ਪਿਆ ਅਤੇ ਕੋਸ਼ਿਸ਼ ਕਰਦਾ ਕਿ ਜਿੱਦਾਂ ਲੋਕ ਭਲਾਈ ਦੀ ਜਾਂ ਡਿਵੈਲਪਮੈਂਟ ਦੀ ਗੱਲ 'ਤੇ ਕੰਮ ਉਹ ਕਰਦੇ ਆ, ਉਹਨੂੰ ਅੱਗੇ ਜੋੜਦੇ ਹੋਏ ਮੈਂ ਵੀ ਉਹਨਾਂ ਦੇ ਕਦਮਾਂ 'ਤੇ ਚੱਲ ਸਕਾਂ।
ਇਸ ਸਮੇਂ ਜਿਹੜੀਆਂ ਪਾਰਟੀ ਨੂੰ ਤੁਸੀਂ ਕਿਹੜੀਆਂ ਵੱਡੀਆਂ ਚੁਣੌਤੀਆਂ ਸਮਝਦੇ ਆ ਕਿ ਜਿਨ੍ਹਾਂ ਦੇ ਨਾਲ ਇਸ ਵੇਲੇ ਜੂਝਣਾ ਜ਼ਰੂਰੀ ਹੈ?
ਮੈਂ ਸਭ ਤੋਂ ਪਹਿਲਾਂ ਤਾਂ ਮੰਨਦਾ ਕਿ ਪਾਰਟੀ ਦੇ ਨਾਲ ਨਾਲ ਅੱਜ Punjab ਵਿੱਚ ਬੜੀਆਂ ਚੁਣੌਤੀਆਂ। Punjab ਵਿੱਚ ਸਭ ਤੋਂ ਵੱਡੀ ਚੁਣੌਤੀ ਹੈਗੀ ਹੈ ਜਿਹੜਾ ਗੈਂਗਸਟਰਵਾਦ ਬਹੁਤ ਫੈਲਿਆ ਹੋਇਆ, ਨਸ਼ਾ ਪਿੰਡ ਪਿੰਡ ਘਰ ਘਰ ਵਿਕਣ ਲੱਗ ਪਿਆ। ਉਸ ਤੋਂ ਇਲਾਵਾ ਮਾਈਨਿੰਗ ਬੜੀ ਵੱਧ ਚੁੱਕੀ ਹੈ, ਲੋਕਾਂ ਵਿੱਚ ਬੜਾ ਡਰ ਦਾ ਮਾਹੌਲ ਹੈ। ਅਗਰ ਤੁਸੀਂ ਵਪਾਰੀ ਵਰਗ ਦੀ ਗੱਲ ਕਰੋ, ਹਰੇਕ ਤੀਜੇ ਦਿਨ ਕਿਸੇ ਨਾ ਕਿਸੇ ਨੂੰ ਕਿਸੇ ਗੈਂਗਸਟਰ ਦਾ ਫੋਨ ਆਉਂਦਾ ਪਿਆ। ਪਰ ਮੇਰਾ ਮੰਨਣਾ ਕਿ ਜਿਹੜਾ ਲਾਅ ਐਂਡ ਆਰਡਰ ਹੈ, ਇਹਦੇ ਉੱਤੇ ਸਭ ਤੋਂ ਜ਼ਿਆਦਾ ਧਿਆਨ ਦੇਣ ਦੀ ਜ਼ਰੂਰਤ ਹੈ। ਔਰ ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਕਿਸੇ ਵੀ ਭਰਾ ਨੂੰ ਕਿਸੇ ਤਰੀਕੇ ਸਾਡੇ ਡਿਸਟ੍ਰਿਕਟ ਵਿੱਚ, Punjab ਵਿੱਚ ਬਲਾਚੌਰ ਦਿੱਕਤ ਆਵੇ ਤਾਂ ਮੈਂ ਹਮੇਸ਼ਾ ਉਹਨਾਂ ਦੀ ਆਵਾਜ਼ ਬੁਲੰਦ ਕਰਦਾ ਰਹਿੰਦਾ ਅਤੇ ਉਹਨਾਂ ਦੇ ਮਸਲੇ ਹੱਲ ਕਰਨ ਦੀ ਕੋਸ਼ਿਸ਼ ਵੀ ਕਰਦਾ ਮੈਂ।
ਜਿਵੇਂ ਇਲਾਕੇ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਬੜੀ ਚਰਚਾ ਹੈ ਮਾਈਨਿੰਗ ਵੱਡੇ ਲੈਵਲ ਤੇ ਹੋ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ? ਕਿਸ ਤਰ੍ਹਾਂ ਦਾ ਇਹ ਜਿਹੜਾ
ਦੇਖੋ, ਜਿਹੜਾ ਕੇਜਰੀਵਾਲ ਸਾਹਿਬ ਨੇ ਇੱਕ ਵਾਅਦਾ ਕੀਤਾ ਸੀਗਾ ਕਿ ਮਾਈਨਿੰਗ ਤੋਂ ਮੈਂ ਵੀਹ ਹਜ਼ਾਰ ਕਰੋੜ ਰੁਪਇਆ ਕਮਾਊਂਗਾ, ਉਹ ਤਾਂ ਕਿਤੇ ਲੱਭ ਨਹੀਂ ਰਿਹਾ ਹੈਗਾ। ਆ ਇਹਨਾਂ ਦੀਆਂ ਸਿਰਫ ਗੱਪਾਂ ਸੀਗੀਆਂ, ਗੱਲਾਂ ਸੀਗੀਆਂ, ਸਿਰਫ ਆ ਸਰਕਾਰ ਲਿਆਇਆ ਚਾਹੁੰਦੇ ਸੀ। ਉਸ ਤੋਂ ਬਾਅਦ ਸਮਾਂ ਕਿ ਮਾਈਨਿੰਗ ਵਿੱਚੋਂ ਜਿਹੜਾ ਗੌਰਮੈਂਟ ਨੂੰ ਪੈਸਾ ਇਕੱਠਾ ਵੀ ਹੁੰਦਾ ਸੀਗਾ, ਉਹ ਵੀ ਇਹਨਾਂ ਨੇ ਬੰਦ ਕਰਕੇ ਸਿਰਫ ਚੋਰ ਬਜ਼ਾਰੀਆਂ ਕਰਦੇ ਪਏ ਆ। ਤੁਸੀਂ ਕਿਸੇ ਪਾਸੇ ਵੀ ਚਲੇ ਜਾਓ, ਤੁਸੀਂ ਦੇਖੋ ਜੀ ਸਰਕਾਰ ਦੀ ਜੇਬ ਵਿੱਚ ਤਾਂ ਕੋਈ ਪੈਸਾ ਨਹੀਂ ਆਉਂਦਾ। ਇਹਨਾਂ ਦੇ ਐਮ ਐਲ ਏ, ਇਹਨਾਂ ਦੇ ਮਿਨਿਸਟਰ, ਇਹਨਾਂ ਦੀ ਸਰਕਾਰ ਸਿਰਫ ਪੈਸਾ ਕਮਾਉਣ 'ਤੇ, ਚੋਰ ਬਜ਼ਾਰੀ ਕਰਨ 'ਤੇ ਸਾਰਿਆਂ ਨੇ ਜ਼ੋਰ ਦਿੱਤਾ ਹੋਇਆ। ਉਹਦੇ ਖਿਲਾਫ ਅਸੀਂ ਟਾਈਮ ਟਾਈਮ 'ਤੇ ਆਵਾਜ਼ ਬੁਲੰਦ ਵੀ ਕਰਦੇ ਰਹਿੰਦੇ। ਇਹਨਾਂ ਨੇ ਕੋਸ਼ਿਸ਼ ਕੀਤੀ ਸੀਗੀ ਸਾਡੇ ਪਿੰਡ ਪਰਾਗਪੁਰ ਵਿੱਚ ਨਵਾਂ ਮਾਈਨਿੰਗ ਦਾ ਉੱਥੇ ਖੋਲ੍ਹਿਆ ਚਾਹੁੰਦੇ ਸੀ ਡੰਪ, ਪਰ ਅਸੀਂ ਉਹ ਬੰਦ ਕਰਾ ਕੇ ਉੱਠੇ ਲੋਕਾਂ ਦੀ ਸਪੋਰਟ ਦੇ ਨਾਲ।
ਇਸ ਸਮੇਂ ਜਿਹੜੀ ਸਰਕਾਰ ਨੇ ਪਿਛਲੀ ਵਾਰ ਸਬਜ਼ ਬਾਗ ਦਿਖਾਏ ਹੈ ਤੇ ਉਹਨਾਂ ਦੇ ਵਿੱਚੋਂ ਤੁਸੀਂ ਕੀ ਸਮਝਦੇ ਆ ਕਿ ਲੋਕੀ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ?
ਠੱਗਿਆ ਠੱਗਿਆ ਤਾਂ ਮੈਨੂੰ ਲੱਗਦਾ ਛੋਟਾ ਵਰਡ ਹੈ। ਇਹਨਾਂ ਨੇ ਤਾਂ ਡਾਕੇ ਮਾਰੇ ਆ ਲੋਕਾਂ ਦੇ ਘਰਾਂ ਵਿੱਚ। ਸਭ ਤੋਂ ਪਹਿਲਾਂ ਇਹਨਾਂ ਨੇ ਸਾਡੀ ਬੀਬੀਆਂ ਨੂੰ ਵਾਅਦਾ ਕੀਤਾ ਕਿ ਅਸੀਂ ਹਜ਼ਾਰ ਰੁਪਇਆ ਤੁਹਾਨੂੰ ਮਹੀਨੇ ਦਾ ਦਊਂਗੇ। ਤੁਸੀਂ ਦੱਸੋ ਹਜ਼ਾਰ ਰੁਪਇਆ ਕਿੱਥੇ ਹੈ? ਫਿਰ ਇਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ ਜਿਹੜੀ ਗੁੰਡਾਗਰਦੀ ਉਹ ਖਤਮ ਕਰ ਦੂੰਗੇ। ਇਹਨਾਂ ਦੇ ਤਾਂ ਗੁੰਡਾਗਰਦੀ ਇਹਨਾਂ ਦੇ ਵਿੱਚ ਚੱਲਦੀ ਪਈ ਹੈ। ਤੁਸੀਂ ਦੇਖੋ ਆ ਕਦੇ ਨਸ਼ਾ ਕ੍ਰਾਂਤੀ, ਕਦੇ ਸਿੱਖਿਆ ਕ੍ਰਾਂਤੀ, ਪਤਾ ਨਹੀਂ ਕਦੇ ਨਸ਼ਾ ਅਸੀਂ ਬੰਦ ਕਰ ਦੇਣਾ, ਕਦੇ ਕੁਛ ਕਰ ਦੇਣਾ, ਪਰ ਐਂ ਤਾਂ ਦੱਸੋ ਕਿ ਇਹਨਾਂ ਨੇ ਕੀਤਾ ਕੀ ਹੈ? ਕੋਈ ਇੱਕ ਕੰਮ ਗਣਾ ਗਿਣਾ ਦੇਣ ਜਿਹੜਾ ਇਹਨਾਂ ਨੇ ਸਿਰਫ ਇੱਕ ਕੰਮ ਕੀਤਾ। ਇਹਨਾਂ ਨੇ ਸਟੇਟ ਦਾ ਜਿਹੜਾ ਪੈਸਾ ਹੈ ਉਹ ਮਸ਼ਹੂਰੀਆਂ ਖਰਚਣ 'ਤੇ ਲਾਇਆ, ਚਾਹੇ ਉਹ ਬੰਬੇ ਵਿੱਚ ਮਸ਼ਹੂਰੀਆਂ ਖਰਚ ਲਾਈਆਂ, ਚਾਹੇ ਉਹ ਨਵਾਂ ਸ਼ਹਿਰ ਵਿੱਚ ਲਾਈਆਂ, ਚਾਹੇ ਉਹ ਦਿੱਲੀ ਵਿੱਚ ਲਾਈਆਂ, ਪਰ ਸਿਰਫ ਮਜੂ ਮਸ਼ਹੂਰੀਆਂ ਮਸ਼ਹੂਰੀਆਂ ਤੋਂ ਇਲਾਵਾ ਇਹਨਾਂ ਨੇ ਕੋਈ ਇੱਦਾਂ ਦਾ ਕੰਮ ਨਹੀਂ ਜਿਹੜਾ ਕੀਤਾ ਹੋਵੇ। ਹਾਂ, ਗਰਾਊਂਡ ਲੈਵਲ 'ਤੇ ਇੱਕ ਵੀ ਕੰਮ ਨਹੀਂ ਕੀਤਾ ਹੈਗਾ। ਚਾਹੇ ਤੁਸੀਂ ਨਸ਼ੇ ਦੇ ਖਿਲਾਫ ਗੱਲ ਕਰ ਲਓ, ਸਕੂਲਾਂ ਦੀ ਗੱਲ ਕਰ ਲਓ, ਸਿੱਖਿਆ ਕ੍ਰਾਂਤੀ ਦੀ ਗੱਲ ਕਰ ਲਓ, ਨਸ਼ਿਆਂ ਨੂੰ ਬੰਦ ਕਰਨ ਦੀ ਗੱਲ ਕਰ ਲਓ, ਮਾਈਨਿੰਗ ਦੀ ਗੱਲ ਕਰ ਲਓ, ਜਾਂ ਜਿਹੜੇ ਵੀ ਇਹਨਾਂ ਨੇ ਵਾਅਦੇ ਕੀਤੇ ਸੀ ਉਹਨਾਂ ਵਿੱਚੋਂ ਕੋਈ ਵੀ ਵਾਅਦਾ ਇੱਦਾਂ ਦਾ ਨਹੀਂ ਜਿਹੜਾ ਇਹਨਾਂ ਨੇ ਕੰਪਲੀਟਲੀ ਪੂਰਾ ਕੀਤਾ ਹੋਵੇ।
ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਕਿਹੜੇ ਮੁੱਦਿਆਂ ਨੂੰ ਲੈ ਕੇ Congress Party ਲੋਕਾਂ ਦੇ ਵਿੱਚ ਜਾ ਰਹੀ ਹੈ?
ਅਸੀਂ ਨੂਰਪੁਰ ਸਾਹਿਬ ਉਹ ਹਰ ਮੁੱਦਾ ਚੱਕਾਂਗੇ, ਹਰ ਉਹ ਲੋਕ ਲੋਕਾਂ ਦੀ ਆਵਾਜ਼ ਬੁਲੰਦ ਕਰਾਂਗੇ ਜਿਹੜੀ ਲੋਕ ਹਿੱਤ ਦੀ ਗੱਲ ਹੈ। ਚਾਹੇ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਜਿਹੜੇ ਮੁੱਦੇ ਹੈਗੇ, ਮਾਈਨਿੰਗ ਇੱਕ ਮੇਜਰ ਮੁੱਦਾ, ਨਸ਼ਾ ਅੱਜ ਦੇ ਦਿਨ ਇੱਕ ਮੇਜਰ ਮੁੱਦਾ, ਗੈਂਗਸਟਰਵਾਦ ਇੱਕ ਮੇਜਰ ਮੁੱਦਾ, ਡਿਵੈਲਪਮੈਂਟ ਅੱਜ ਦੇ ਦਿਨ ਇੱਕ ਮੇਜਰ ਮੁੱਦਾ, ਐਜੂਕੇਸ਼ਨ ਇਹਨਾਂ ਨੇ ਬਿਲਕੁਲ ਤਬਾਹ ਕਰ ਦਿੱਤੀ ਉਹ ਇੱਕ ਮੇਜਰ ਮੁੱਦਾ, ਜੋਬਸ ਜਿਹੜੀਆਂ ਕਹਿੰਦੇ ਆ ਪ੍ਰੋਵਾਈਡ ਕੀਤੀ ਉਹਨਾਂ ਵਿੱਚੋਂ ਦਿੱਤਾ ਇਹਨਾਂ ਨੇ ਕੁਛ ਨਹੀਂ ਹੈਗਾ। ਕਿ ਸਾਨੂੰ ਹਰ ਜਗ੍ਹਾ ਲੋਕਾਂ ਵਿੱਚ ਇਹਨਾਂ ਜਿਹੜੀ ਆਵਾਜ਼ ਲੋਕਾਂ ਦੀ ਬੁਲੰਦ ਕਰਨੀ ਪਊਗੀ, ਜਿਹੜੇ ਆ ਸਬਜ਼ ਬਾਗ ਦਿਖਾਉਂਦੇ ਪਏ ਆ ਔਰ ਜਿਹੜੇ ਆ ਕਾਗਜ਼ਾਂ ਵਿੱਚ ਦੱਸਦੇ ਪਏ ਆ ਕਿ ਅਸੀਂ ਡਿਵੈਲਪਮੈਂਟ ਕੀਤੀ ਹੈ, ਕੀਤਾ ਤਾਂ ਕੁਛ ਨਹੀਂ। ਅਸੀਂ ਆਪਣੀ ਆਵਾਜ਼ ਹਰ ਜਗ੍ਹਾ ਬੁਲੰਦ ਕਰਾਂਗੇ ਜਿੱਥੇ ਸਾਨੂੰ ਜ਼ਰੂਰਤ ਹੈਗੀ ਆ।
Ajit ਦੇ ਪਾਠਕਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਤਾਂ Ajit ਅਖਬਾਰ ਦਾ, ਵੈਬ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਹਰ ਸਮੇਂ ਜਿਹੜੀ ਲੋਕਾਂ ਦੀ ਆਵਾਜ਼ ਹੈ ਉਹ ਬਹੁਤ ਚੰਗੇ ਤਰੀਕੇ ਬੁਲੰਦ ਕਰਦੇ ਆ। ਮੈਂ ਤਾਂ ਆਹ ਵੀ ਮੰਨਦਾ ਕਿ ਅਗਰ ਗਰੀਬ ਆਦਮੀ ਦੀ ਆਵਾਜ਼ ਕੋਈ ਅਖਬਾਰ ਚੱਕਦੀ ਪਈ ਹੈ ਤਾਂ ਉਹ Ajit ਅਖਬਾਰ ਕਰਦੀ ਹੈ। ਉਹਦੇ ਲਈ ਮੈਂ ਸਭ ਤੋਂ ਪਹਿਲਾਂ ਹੱਥ ਜੋੜ ਕੇ Ajit ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਜਿਹੜੇ ਪਾਠਕ Ajit ਅਖਬਾਰ ਪੜ੍ਹਦੇ ਹੈ ਮੈਂ ਤੁਹਾਡਾ ਵੀ ਬੜਾ ਧੰਨਵਾਦ ਕਰਦਾ ਕਿ ਅਗਰ ਜਿਹੜੀ ਅੱਜ ਦੇ ਦਿਨ ਆ ਕ੍ਰਾਂਤੀ ਦੀ ਮੈਂ ਗੱਲ ਕਰਦਾ ਕਿ ਆਵਾਜ਼ ਦੀ ਕ੍ਰਾਂਤੀ ਅਗਰ ਕਿਸੇ ਨੇ ਚੱਕੀ ਹੋਈ ਹੈ, ਉਹ Ajit ਨੇ ਚੱਕੀ ਹੋਈ ਹੈ। ਤੁਸੀਂ ਜਿਹੜੇ ਪਾਠਕ ਹੈ ਉਹਨੂੰ ਪੜ੍ਹ ਕੇ ਉਹਦੇ ਵਿੱਚ Ajit ਅਖਬਾਰ ਦਾ ਵੀ ਮਾਣ ਵਧਾਉਂਦੇ ਆ, ਤਾਂ ਉਹਨਾਂ ਨੂੰ ਵੀ ਸਪੋਰਟ ਮਿਲਦੀ ਹੈ ਕਿ ਅਗਰ ਅਸੀਂ ਸੱਚ ਲਿਖਦੇ ਹਾਂ, ਬੋਲਦੇ, ਤਾਂ ਲੋਕੀ ਸਾਡੇ ਨਾਲ ਖੜ੍ਹੇ ਆ। ਤੁਸੀਂ ਸਾਰੇ Ajit ਅਖਬਾਰ ਦੇ ਨਾਲ ਸਾਡੇ ਨਾਲ ਜੁੜੇ ਰਹੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਸੱਚ ਹੈ ਉਹ ਤੁਹਾਡੇ ਅੱਗੇ ਲੈ ਕੇ ਆਉਂਦੇ ਰਹੀਏ।
ਇਹ ਸਨ ਅਜੇ ਮੰਗੂਪੁਰ ਜੀ, ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ, ਜਿਨ੍ਹਾਂ ਨੇ ਵੱਖ-ਵੱਖ ਮੁੱਦਿਆਂ ਦੇ ਉੱਤੇ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।